ਗ੍ਰੇਸੀ ਜੀਮ ਵੈਲਕਮ ਕਰੇ ਲਈ ਸਾਡਾ ਖੁਸ਼ਕੜੇ ਬਲ ਆਈ ਥਿੰਕ ਉਹੀ ਸਾਡਾ ਪੰਜਾਬ ਹੈ ਜਿਹੜਾ ਤੁਹਾਨੂੰ ਯਾਦ ਦਿਲਾਉਂਦਾ ਜਦੋਂ ਵੀ ਮੁਸ਼ਕਲਾਂ ਦੇ ਵਿੱਚ ਪੰਜਾਬ ਸਰ ਨੇ ਪਹਿਲਾ ਖੜਾ ਬਟ ਤੁਹਾਨੂੰ ਆਡੀ ਉੱਪਰ ਕਰੀਏ ਕਿ ਬਹੁਤ ਵੱਡੀ ਰਿਸਪਾਂਸਿਬਿਲਿਟੀ ਹੈ ਕਿ ਪਰਿਵਾਰਾਂ ਨੂੰ ਵਾਪਸ ਖੜੇ ਕਰਨਾ ਹੈ ਕਿ ਬੱਚੇ ਦਾ ਭਵਿੱਖ ਤਲੇ ਬਰਾਬਰ ਜਿਨ੍ਹਾਂ ਨੂੰ ਇਲਾਜ ਦੀ ਜ਼ਰੂਰਤ ਹੈ ਕਿ ਫੈਮਲੀਜ਼ ਦੇ ਬਜ਼ੁਰਗ ਨੇ ਸੋ ਆਈ ਥਿੰਕ ਇਹ ਸਾਰਾ ਉਹ ਬੜਾ ਚੈਲੰਜ ਰੂਗਾ ਕਿ ਕਿਸ ਤਰ੍ਹਾਂ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਇਲਾਜ ਤੇ ਧਿਆਨ ਤੇ ਯਾਦ ਤੇ ਵਾਪਸ ਉਹਨਾਂ ਦੀ ਜ਼ਿੰਦਗੀ ਨਾਰਮਲ ਲਿਆ ਦੇਈਏ। ਹਰ ਘਰ ਵਿੱਚ ਜਾ ਪਾਏ ਪਾਣੀ ਦਾ ਪੱਦਾ ਰੱਜ ਵਧਿਆ ਹੋਇਆ ਹੈ। ਅੱਜ ਕਾਫੀ ਜਿੰਨੇ ਘਰਾਂ ਚ ਅਸੀਂ ਪਹੁੰਚ ਪਏ ਉੱਥੇ ਤਾਂ ਅਸੀਂ ਪਹੁੰਚੇ ਹੀ ਅੱਜ ਪਰ ਲਾਈਕ ਐਸ ਇਡ ਕਿ ਇਹ ਸਿਰਫ ਇਹੀ ਨਹੀਂ ਪੰਜਾਬ ਦੇ ਵਿੱਚ 1600 1700 ਪਿੰਡ ਨੇ ਜਿਹੜੇ ਅਫੈਕਟਡ ਨੇ ਬਹੁਤ ਸਾਰੇ ਘਰ ਨੇ ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿ ਕਿਤੇ ਪਹੁੰਚੀ ਹੋਰ ਉਹਨਾਂ ਦੀਆਂ ਮੁਸ਼ਕਲਾਂ ਬਾਰੇ ਜਾਣੂ। ਜ਼ਿੰਮੇਵਾਰ ਕਿਸ ਨੂੰ ਮੰਨੋ ਤੇ ਹੋਇਆ ਇਸ ਤਰ੍ਹਾਂ ਦੇ ਹੜ੍ਹਾਂ ਕੀ ਨੀ ਬਲੇਮ ਪਰ ਆਈ ਥਿੰਕ ਰਿਸਪੌਂਸਿਬਿਲਟੀ ਸਾਡੇ ਤੇ ਹੈ ਜੇ ਅਸੀਂ ਇਹਨਾਂ ਨੂੰ ਵਾਪਸ ਨਾਲ ਲੈ ਲੈ ਪਾਏ ਨਾਰਮਲ ਜ਼ਿੰਦਗੀ ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਹੋਵਾਂਗੇ ਉਸ ਚੀਜ਼ ਤੇ ਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮੇ ਲੈਣਾ ਕਿ ਸਾਡੀ ਇਹ ਰਿਸਪੌਂਸਿਬਿਲਟੀ ਹੈ ਕਿ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਿੰਦਗੀ ਨੂੰ ਨਾਰਮਲ ਕਰੀਏ ਕਿਉਂਕਿ ਜਨਾ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ ਤੁਹਾਡੇ ਬਾਉਂਸਰ ਕਹ ਕੇ ਇਹ ਕਹੇ ਕਿ ਤੁਹਾਡੇ ਬਾਉਂਸਰ ਬਾਉਂਸਰ ਲੈ ਕੇ ਆਏ ਨਹੀਂ ਆ ਹਾਂ ਦੇਖੋ ਉਸ ਸ਼ਖਸ ਨੇ ਕਿਹਾ ਤੇ ਬਾਉਂਸਰ ਬਾਉਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਈ ਗਈ ਮੈਨੂੰ ਕਹਿੰਦਾ ਕਿ ਤੁਹਾਡੇ ਕਾਰਨ ਪੱਗ ਲੱਤੀ ਗਈ ਮੈਂ ਕੁਝ ਕਹਾਂ ਵੀ ਨਹੀਂ ਸੀ ਦੇਖੋ ਇਹ ਤਰੀਕਾ ਬੋਲਣ ਦਾ ਦੇਖੋ ਇੱਕ ਮਿੰਟ ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਹੈ ਜੇ ਪੰਜਾਬੀਆਂ ਤੇ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ ਕਿ ਇਹ ਜਾਇਜ ਆ ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਨ ਕਰਦੇ ਪੰਜਾਬ ਦੇ ਵਿੱਚ ਉਸ ਬੌਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨਾਲ ਬਤਮੀਜ਼ੀ ਕੀਤੀ ਇਸ ਤੇ ਤੁਸੀਂ ਕੀ ਕਹਿਣਾ ਚੁੰਨੇ ਮੈਂ ਬੰਬੇ ਤੋਂ ਕੱਲ੍ਹ ਆਈ ਹਾਂ ਮੈਂ ਕੋਈ ਬੌਂਂਸਰ ਲੈ ਕੇ ਤੇਰ ਕੋ ਇੰਨੇ ਸਾਲ ਹੋ ਗਏ ਮੈਂ ਕਦੀ ਹਾਇ ਤੱਕ ਸਿਕਿਉਰਿਟੀ ਨਹੀਂ ਰੱਖੀ ਤੁਹਾਡੀ ਪੱਗ ਮੇਰੀ ਪੱਗ ਹੈ ਜਿੰਨੇ ਤੇ ਸਾਰੀ ਪਿੰਡਾਂ ਦੀ ਪੱਗਾਂ ਮੇਰੀਆਂ ਖੁਦੀਆਂ ਪੱਗਾਂ ਨੇ ਮੈਂ ਬਿਨਾ ਬੌਨਸਰਸ ਤੋਂ ਆਨੇ ਔਰ ਕਦੀ ਮੈਂ ਸੈਕੂਰਿਟੀ ਰੱਖੀ ਵੀ ਨਹੀਂ ਔਰ ਜੇ ਤੁਹਾਡੇ ਲੱਗਿਆ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਦੇ ਵੀ ਲੱਗਿਆ ਅਸੀਂ ਉਦੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ ਦੇ ਲਈ ਪਰ ਤੁਸੀਂ ਬਸ ਖੁਸ਼ ਰਹੋ ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ ਜਿਹੜੇ ਤੇ ਖੁਸ਼ੀਆਂ ਲਾਵਾਂਗੇ ਮਿਲ ਕੇ ਜੱਪਸੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ ਬਸ ਇਹ ਕਰਨਾ ਹੋਰ ਕੁਝ ਨਹੀਂ ਕਰਨਾ ਜੀ ਮੈਂ ਨੋਇਸਰ ਪਹਿਲੇ ਹੁਣੇ ਆਇਆ ਸਵੇਰੀ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬਈ ਤੋਂ ਮੈਂ ਸਿੱਧਾ ਇੱਥੇ ਆਇਆ ਹੁਣ ਕਿੱਥੇ ਕਿੱਥੇ ਜਾਓਗੇ ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ ਫਿਰੋਜ਼ਪੁਰ ਫਾਜ਼ਿਲਕਾ ਉਹਦੇ ਕੁਝ ਪਿੰਡ ਨੇ ਉੱਥੇ ਉਹਨਾਂ ਨੇ ਕਰਨਾ ਹੈ ਪਰ ਇੱਧਰ ਰਜਨਾਲੀ ਤਰਫ ਦੀ ਜਿੱਥੇ ਸਾਨੂੰ ਪਤਾ ਲੱਗਦਾ ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣ ਗਈਆਂ ਏ ਥੇ ਤਾਂ ਉਸ ਉਸ ਸਮੇਂ ਵੀ ਆਓਗੇ ਮੈਂ ਕਹਿੰਨਾ ਕਿ ਜ਼ਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀ ਉਹਨਾਂ ਦੀਆਂ ਤਕਲੀਫਾਂ ਨੇ ਜੋ ਬਿਮਾਰੀਆਂ ਉਹਨਾਂ ਨੂੰ ਆ ਸਕਦੀਆਂ ਇਹਨਾਂ ਦੇ ਕਾਰ ਪੰਜਾਬ ਸਰਦੀਆਂ ਆਉਣ ਵਾਲੀਆਂ ਨੇ ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ ਬੇਗਰ ਹੋਏ ਪਏ ਲੋਕ ਇਹਨਾਂ ਦੇ ਪਸ਼ੂ ਦੂਸਰੇ ਘਰਾਂ 'ਚ ਖੜੇ ਐ ਕੋਈ ਉਹਨਾਂ ਦੇ ਸ਼ੈਡ ਨਹੀਂ ਬਨੇ ਹੋਏ ਤੁਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ ਕੋਸ਼ਿਸ਼ ਕਰਕੇ ਸੀ ਸ਼ੈਡ ਪਵਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨਾਂ ਦੀਆਂ ਛੱਤਾਂ ਟੁੱਟੀਆਂ ਉਹਨਾਂ ਦੀ ਪਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾ ਨਾ ਰਹੇ ਕੁਕੀ ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ ਇੱਕ ਇਹ ਮੇਰਾ ਸਵਾਲ ਹੀ ਖੋਰ ਹੈ ਇਹ ਪੰਜਾਬੀ ਚੜ੍ਹਦੀ ਕਲਾ ਵਿੱਚ ਨੇ ਇਸ ਤਰ੍ਹਾਂ ਦੇ ਹਾਲਾਤ ਵੀ ਨੇ ਖੜੇ ਮੱਥੇ ਸਵੀਕਾਰ ਕਰ ਰਹੇ ਨੇ ਇਹ ਸਪਿਰਿਟ ਨੂੰ ਕਿਵੇਂ ਵੇਖਦੇ ਹੋ ਮੈਨੂੰ ਬੜਾ ਗਰਮ ਮਹਿਸੂਸ ਹੁੰਦਾ ਮੈਂ ਅੱਜ ਸਵੇਰੇ 4:30 ਵਜੇ ਨਿਕਲਾ ਸੀ ਬੰਬੇ ਤੋਂ ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਦਿਲਚਸਪ ਹਮੇਸ਼ਾ ਬੜਾ ਲੱਗਦਾ ਹੈ ਕਿ ਪੰਜਾਬ ਸਾਡਾ ਔਖਾ ਹੈ ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਵੇ ਦੇਖ ਕੇ ਲੱਗਦਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਜਦੋਂ ਤਕਲੀਫਾਂ ਆਈਆਂ ਸੀ ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਂਦਾ ਔਰ ਉਹੀ ਕਰਾਂ ਬਣਾਣ ਆਏ ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਹੈ ਇਹ ਲੱਗਦਾ ਹੈ ਕਿ ਲੋਕ ਹੜ੍ਹਾਂ ਦੀ ਤਰਾਸੀ ਦਾ ਜੂਝ ਰਹੇ ਨੇ ਕਿ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਮੁਕਾਬਲਾ ਕਰ ਰਹੇ ਭਾਜੀ ਤੁਸੀਂ ਦੇਖੋ ਨਾ ਅੱਜ ਤੁਸੀਂ ਇੱਕ ਚਿਹਰਾ ਨਹੀਂ ਦਿਖਾ ਸਕਦੇ ਜਿਹਦਾ ਜਿਹੜਾ ਡਾਊਨ ਹੋਊਗਾ ਜੇ ਇੰਨੀਆਂ ਫਸਲਾਂ ਡੁੱਬੀਆਂ ਲੋਕਾਂ ਦੀਆਂ ਪਰ ਮੈਂ ਇਹੀ ਕਹਾਂਗਾ ਸਰਕਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਕਰਜ਼ੇ ਨੇ ਲੋਕਾਂ ਨੇ ਲਏ ਹੋਣਗੇ ਫਸਲਾਕਾਰ ਨੂੰ ਮਾਫ ਹੋਣ ਵਾਪਸ ਉਹਨਾਂ ਨੂੰ ਕੰਪਨਸੇਸ਼ਨ ਮਿਲੇ ਜਿਨ੍ਹਾਂ ਦੇ ਘਰ ਟੁੱਟੇ ਨੇ ਉਹਨਾਂ ਦੇ ਘਰ ਠੀਕ ਹੋਣ ਦਵਾਈਆਂ ਨਹੀਂ ਪਹੁੰਚ ਪਾਰੀਆਂ ਮੈਂ ਸਵੇਰੇ ਪਹਿਲਾਂ ਜਦੋਂ ਅੰਮ੍ਰਿਤਸਰ ਤੋਂ ਪਹੁੰਚਿਆ ਪਹਿਲਾਂ ਮੈਂ ਹਸਪਤਾਲ ਹੀ ਗਿਆ ਸੀ ਜਿੱਤੇ ਇੱਕ ਲੜਕਾ ਵੀ ਜੋ ਜਿਹਦਾ ਇਲਾਜ ਕਰਾਉਣਾ ਸ਼ੁਰੂ ਕੀਤਾ ਬਟ ਉਹੀ ਗੱਲ ਹੈ ਕਿ ਆਪ ਸੋਚੋ ਕਿ ਲੋਕੀ ਘਰ ਸੰਭਾਲਣ ਕਿ ਜਿਹੜੇ ਘਰ ਚ ਬਿਮਾਰ ਨੇ ਉਹਨਾਂ ਨੂੰ ਸੰਭਾਲਣ ਕਿ ਅੱਗੇ ਸੋਚਣ ਕਿ ਅੱਗੇ ਕਿਵੇਂ ਟਾਈਮ ਚੱਲੂਗਾ ਤਾਂ ਆਪਾਂ ਸਾਰ ਨੂੰ ਨਾਲ ਰਾਲ ਕੇ ਖੜੇ ਹੋਣਾ ਆਪਾਂ ਖੜੇ ਰਵਾਂਗੇ ਨਾਲ ਤੁਸੀਂ ਪੰਜਾਬ ਦੇ ਪੁੱਤ ਹੋ ਤਾਂ ਬਾਲੀਵੁੱਡ ਦੇ ਜਿਹੜੇ ਬਾਕੀ ਆ ਉਹਨਾਂ ਨਾਲ ਦੀ ਤੁਸੀਂ ਕੀ ਕਹਿਣਾ ਚੁੰਦੇ ਕਿ ਪੰਜਾਬ ਦੀ ਮਦਦ ਕਿਸ ਤਰੀਕੇ ਨਾਲ ਕਰਨਾ ਲੇਕਿਨ ਮੈਂ ਹੀ ਕਹਿਣਾ ਚਾਹਾਂਗਾ ਹਰ ਬੰਦਾ ਤਾਂ ਸ਼ਾਇਦ ਨਹੀਂ ਕਿਈ ਵਾਰ ਪਹੁੰਚ ਪੰਦਾ ਲੇਕਿਨ ਜ਼ਰੂਰ ਇੱਕ ਫੈਮਿਲੀ ਅਡਾਪਟ ਕਰੋ ਚਾਹੀਏ ਇੱਕ ਇੱਕ ਫੈਮਿਲੀ ਵੀ ਅਡਾ ਹੋਵੇ ਪੰਜਾਬੀ ਹੋਵੇ ਕਿਸੇ ਵੀ ਇੰਡਸਟਰੀ ਦਾ ਹੋਵੇ ਸਾਊਥ ਵਾਲਾ ਹੋਵੇ ਇੱਕ ਇੱਕ ਘਰ ਵੀ ਅਡਾਪਟ ਕਰਨਾ ਸ਼ੁਰੂ ਕਰਾ ਆਪਾਂ ਨੂੰ ਪੰਜਾਬ ਵਾਪਸ ਖੜਾਣੇ ਚ 15 ਦਿਨ ਲੱਗਣਗੇ 70 ਘਰ ਇੱਥੇ ਪਾਣੀ ਦੀ ਪੇਂਟ ਚੜੇ ਨੇ ਬਿਲਕੁਲ ਜਿਹੜੇ ਉੱਟ ਉੱਟ ਚੁੱਕੇ ਨੇ ਕਿ ਸੋਨੂੰ ਸੂਦ ਇੱਕ ਘਰ ਬਣਾਏਗੇ ਜ਼ਰੂਰ ਇੱਕ ਕਿਉਂ ਮੈਨੇ ਮੈਂ ਤਾਂ ਭਾਈ ਜੀ ਤੋਂ ਇਹਨਾਂ ਤੋਂ ਲਿਸਟ ਮੰਗੀ ਹੈ ਭਾਈ ਜੀ ਤੁਹਾਨੂੰ ਲਿਸਟ ਦਿਓ ਕਿਹੜੀ ਕਿਹੜੀ ਤਕਲੀਫਾਂ ਨੇ ਕਿ ਐਵੇਂ ਦੀਆਂ ਮੈਡੀਸਿਨਸ ਨੇ ਜਿਹੜੀਆਂ ਇੱਥੇ ਪਹੁੰਚਦਾ ਜਾਂਦੀਆਂ ਪਰ ਉਹਨਾਂ ਦੀ ਲੋੜ ਨਹੀਂ ਹੁੰਦੀ ਪਰ ਜਿਹੜੀਆਂ ਮੈਡੀਸਿਨਸ ਨਹੀਂ ਪਹੁੰਚ ਸਕਦੀਆਂ ਮੈਂ ਉਹਨਾਂ ਦੀ ਲਿਸਟ ਮੰਗਾਈ ਹੈ ਕਿ ਸ